ਤੇ ਆਹ ਸਾਡੇ ਨਿਕੰਮੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਬਾਰਡਰ ਜਦ ਸੀਲ ਕਰਕੇ ਸਾਨੂੰ ਪਾਕਿਸਤਾਨ ਦੀ ਤਰ੍ਹਾਂ ਸਾਨੂੰ ਕੀਤਾ, ਸਾਡੇ ਇਲਾਕੇ 'ਚ ਆ ਕੇ ਹਰਿਆਣੇ ਦੀ ਪੁਲਿਸ ਨੇ ਅਥਰੂ ਗੈਸਾਂ ਦੇ ਨਾਲ, ਡਰੋਨਾਂ ਦੇ ਰਾਹੀਂ ਤੇ ਸਾਡੇ ਨੌਜਵਾਨ ਮੁੰਡਿਆਂ ਨੂੰ ਮਾਰ ਕੇ ਕਿਸਾਨਾਂ ਨੂੰ ਜ਼ਖਮੀ ਕਰਤਾ। ਇਹਦੇ ਕੋਲ ਇੰਨੀ ਵੀ ਨਹੀਂ ਤਾਕਤ ਸੀ ਕਿ ਆਪਣੇ ਵਾਸਤੇ ਖੜ ਕੇ ਉਹਨਾਂ ਦੇ ਖਿਲਾਫ ਐਕਸ਼ਨ ਲੇ। ਫਿਰ ਇਸ ਨਿਕੰਮੇ ਮੁੱਖ ਮੰਤਰੀ ਨੂੰ ਆਪਾਂ ਕਰਨਾ ਕੀ ਹੈ? ਝੂਠਾ ਬੇਈਮਾਨ ਕੱਪੀ ਜਿਹਨੂੰ ਸਿਰਫ ਚੁਟਕਲੇ ਆਉਂਦੇ ਆ ਬੈਠਿਆ, ਇਹਨੇ ਸਮਝੌਤਾ ਕਰ ਲਿਆ।
ਸ਼੍ਰੋਮਣੀ akalidal ਲਗਾਤਾਰ ਲੜ ਰਿਹਾ ਸੀ, ਪੰਜਾਬ ਦੇ ਸਵਾਲ ਕਰ ਰਿਹਾ ਸੀ, ਲੰਪੀ ਸਕਿਨ ਦੀ ਬਿਮਾਰੀ ਲੈ ਲਓ, ਪੀਐਮਬੀ ਦਾ ਮੁੱਦਾ ਲੈ ਲਓ ਜਾਂ ਦਾਲ ਦੀਆਂ ਐਮਐਸਪੀ ਨੂੰ ਲੈ ਕੇ। ਅੱਜ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਗਿਆਰਾਂ ਸਵਾਲ ਬੀਜੇਪੀ ਤੇ ਕਿਸਾਨ ਸੌਰੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਘੇਰ ਕੇ ਪੁੱਛੇ ਜਾਣਗੇ ਤੇ ਇਹਨਾਂ ਦਾ ਹੱਲ ਲਈ ਵੀ ਇਹਨਾਂ ਨੂੰ ਪਿੰਡਾਂ 'ਚ ਘੇਰਿਆ ਜਾਊਗਾ। ਕਿਵੇਂ ਦੇਖਦੇ ਹੋ?
ਮੈਂ ਤਾਂ ਕਹਿੰਦੀ ਹਾਂ ਬਹੁਤ ਵਧੀਆ, ਦੇਰ ਆਏ ਦਰੁਸਤ ਆਏ। ਮੈਂ ਤਾਂ ਕਿਸਾਨ ਜਥੇਬੰਦੀਆਂ ਨੂੰ ਆਪ ਹੀ ਅਪੀਲ ਕਰਾਂਗੀ ਕਿ ਜੇ ਤੁਸੀਂ ਆਪ ਦੇ ਕਾਲੇ ਕਾਨੂੰਨ ਵਾਪਸ ਕਰਵਾ ਸਕਦੇ ਸੀ ਮੋਦੀ ਤੋਂ, ਫਿਰ ਇਹਨਾਂ ਦੋਵਾਂ ਵਾਸਤੇ ਜਿਵੇਂ ਉਹ ਮੋਦੀ ਸਰਕਾਰ ਨੇ ਆ ਸਾਡੇ ਬਾਰਡਰ ਸੀਲ ਕਰਤੇ, ਆਪਣੀ ਰਾਜਧਾਨੀ 'ਚ ਜਾਣ ਤੋਂ ਸਾਨੂੰ ਰੋਕਿਆ, ਤੇ ਆ ਸਾਡੇ ਨਿਕੰਮੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਬਾਰਡਰ ਜਦ ਸੀਲ ਕਰਕੇ ਸਾਨੂੰ ਪਾਕਿਸਤਾਨ ਦੀ ਤਰ੍ਹਾਂ ਸਾਨੂੰ ਕੀਤਾ, ਸਾਡੇ ਇਲਾਕੇ 'ਚ ਆ ਕੇ ਹਰਿਆਣੇ ਦੀ ਪੁਲਿਸ ਨੇ ਅਥਰੂ ਗੈਸਾਂ ਦੇ ਨਾਲ, ਡਰੋਨਾਂ ਦੇ ਰਾਹੀਂ ਤੇ ਸਾਡੇ ਨੌਜਵਾਨ ਮੁੰਡਿਆਂ ਨੂੰ ਮਾਰ ਕੇ ਕਿਸਾਨਾਂ ਨੂੰ ਜ਼ਖਮੀ ਕਰਤਾ। ਇਹਦੇ ਕੋਲ ਇੰਨੀ ਵੀ ਨਹੀਂ ਤਾਕਤ ਸੀ ਕਿ ਆਪਣੇ ਵਾਸਤੇ ਖੜ ਕੇ ਉਹਨਾਂ ਦੇ ਖਿਲਾਫ ਐਕਸ਼ਨ ਲੇ। ਫਿਰ ਇਸ ਨਿਕੰਮੇ ਮੁੱਖ ਮੰਤਰੀ ਨੂੰ ਆਪਾਂ ਕਰਨਾ ਕੀ ਹੈ? ਇਹ ਤਾਂ ਸਾਡਾ ਪਾਣੀ ਵੀ ਵੇਚ ਜਾਊਗਾ, ਇਹ ਤਾਂ ਸਾਡੀ ਜਵਾਨੀ ਵੀ ਐਨਐਸਏ ਦੇ ਹਵਾਲੇ ਕਰਕੇ ਉਹਨਾਂ ਦੇ ਖਿਲਾਫ, ਤਾਂ ਪੰਜਾਬ ਦਾ ਕੁਛ ਨਹੀਂ। ਬਹੁਤ ਵਧੀਆ, ਇਹੋ ਜਿਹੇ ਧੋਖੇਬਾਜ਼ ਝੂਠੀ ਸਰਕਾਰਾਂ ਨੂੰ ਕੱਢੋ। ਪਹਿਲੇ ਕਾਂਗਰਸੀਆਂ ਨੇ ਕਿਸਾਨਾਂ ਨੂੰ ਰੋਲਤਾ ਸੀ, ਦਿੱਲੀ ਵੱਲ ਜਾਓ, ਆਪਣੇ ਕਾਲੇ ਕਾਨੂੰਨ ਖੁਦ ਵਾਪਸ ਕਰਾਓ। ਇੱਕ ਵਾਰੀ ਬਤੌਰ ਮੁੱਖ ਮੰਤਰੀ ਜਾ ਕੇ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਸਾਡੇ ਬਰੂਹਾਂ 'ਚ ਬੈਠੇ ਰੋਜ਼ ਮਰ ਰਹੇ ਨੇ, ਇਹਨਾਂ ਦੀ ਸੁਣੋ। ਕਿਉਂ ਨਹੀਂ ਕਿਹਾ? ਕਿਉਂਕਿ ਤਾਰਾਂ ਕੈਪਟਨ ਅਮਰਿੰਦਰ ਸਿੰਘ ਦੀ ਕਿੱਥੇ ਜੁੜੀਆਂ ਹੋਈਆਂ ਸੀ ਜਿੱਥੇ ਉਹ ਅੱਜ ਬੈਠਿਆ ਹੈ। ਹੁਣ ਉਹੀ ਜਗ੍ਹਾ 'ਚ ਇਹ ਝੂਠਾ ਬੇਈਮਾਨ ਕੱਪੀ ਜਿਹਨੂੰ ਸਿਰਫ ਚੁਟਕਲੇ ਆਉਂਦੇ ਆ ਬੈਠਿਆ, ਇਹਨੇ ਸਮਝੌਤਾ ਕਰ ਲਿਆ। ਲੇਕਿਨ akalidal ਨੇ ਆਪ ਦਾ ਗੱਠਜੋੜ ਤੋੜਿਆ, ਆਪ ਦੀ ਭਾਈਵਾਲੀ ਛੱਡੀ, ਆਪ ਦੀ ਕੁਰਸੀ ਛੱਡੀ। ਪੰਜਾਬ ਦੇ ਹੱਕਾਂ ਵਾਸਤੇ ਇੱਕ ਸੌ ਤਿੰਨ ਸਾਲਾਂ ਤੋਂ ਲੜਦੇ ਆ। ਬਾਦਲ ਸਾਹਿਬ ਨੇ ਅਠਾਰਾਂ ਸਾਲ ਕੈਦਾਂ ਕੱਟੀਆਂ ਤੇ ਹੁਣ ਵੀ ਖੜੇ ਖੜੇ ਆ, ਜਿੱਥੇ ਅੱਜ ਸਵੇਰ ਕਿਹੜੀ ਪਾਰਟੀ 'ਚ, ਸ਼ਾਮ ਨੂੰ ਕਿਹੜੀ ਪਾਰਟੀ ਆ। ਸਾਰੇ ਸਿਆਸੀ ਭਵਰੇ ਵਿਕਾਊ ਬੰਦੇ, ਕੱਲ ਇੱਥੇ ਪਰਸੋਂ ਉੱਥੇ, ਇਹਨਾਂ ਨੇ ਕੀ ਹੱਕਾਂ ਦੀ ਰਾਖੀ ਕਰਨੀ ਹੈ ਦਿੱਲੀ ਜਾ ਕੇ? ਇਹ ਤਾਂ ਮਿੰਟ 'ਚ ਜਦ ਪਾਰਟੀ ਦੇ ਨਾਲ ਨਹੀਂ ਖੜ ਸਕਦੇ, ਲੋਕਾਂ ਨਾਲ ਕੀ ਖੜਨਾ ਹੈ? ਸੋ ਉਸ ਖੇਤਰੀ ਪਾਰਟੀ ਨੂੰ ਤੁਸੀਂ ਕਾਮਯਾਬ ਕਰੋ ਜਿਹੜੀ ਖੇਤਰੀ ਪਾਰਟੀ ਦਾ ਇਤਿਹਾਸ ਹੈ, ਜਿਹੜੀ ਲੜਦੀ ਰਹੀ ਹੈ। ਕੱਲ ਵੀ ਲੜੀ ਸੀ, ਪਹਿਲੇ ਵੀ ਲੜੀ ਸੀ, ਤਾਂ ਗਾਂਹ ਵੀ ਲੜੂਗੀ ਜੇ ਤੁਸੀਂ ਤਾਕਤ ਦੋਗੇ। ਸੋ ਤਕੜੀ ਨੂੰ ਕਾਮਯਾਬ ਕਰੋ ਤਾਂ ਕਿ ਆਪ ਦਾ ਪਾਣੀ ਬਚਾ ਸਕੇ, ਕਿਸਾਨੀ ਬਚਾ ਸਕੇ, ਨੌਜਵਾਨ ਆਪਣੇ ਧਾਰਮਿਕ ਸਥਾਨ ਅਸੀਂ ਬਚਾ ਸਕੇ। ਲੋਕਾਂ ਦੇ ਹੱਥ ਵਿੱਚ ਤਾਕਤ ਹੁੰਦੀ ਹੈ, ਉਹ ਦੇਣ ਵਾਲੇ ਨੇ। ਆਪ ਦੀ ਵੋਟਾਂ ਰਾਹੀਂ ਤਕੜੀ ਨੂੰ ਕਾਮਯਾਬ ਕਰੋ।